ਧੰਨ ਗੁਰੂ ਰਾਮਦਾਸ ਜੀ। ਸਾਈਡ ਤੇ ਗੱਲ, ਸਾਈਡ ਤੇ ਦਿਹਾੜੀ ਕਰਦੇ ਹੈ, ਲੱਗੀ ਦਿਹਾੜੀ ਅੱਜ?
ਅੱਜ ਨਹੀਂ ਲੱਗੀ, ਅੱਜ ਮਾਲਕ ਨਹੀਂ ਆਇਆ।
ਅੱਛਾ, ਮਾਲਕ ਨਹੀਂ ਆਇਆ ਅੱਜ। ਧੰਨ ਗੁਰੂ ਰਾਮਦਾਸ। ਕਿੰਨੀ ਦਿਹਾੜੀ ਮਿਲਦੀ ਤੇ ਬਾਬਾ ਜੀ? ਸਾਢੇ ਤਿੰਨ ਸੌ ਹੋਣੀ ਆ।
ਆਏ ਨਹੀਂ ਚਾਰ ਸੌ ਸਾਢੇ ਤਿੰਨ ਸੌ ਚਾਰ ਸੌ।
ਤੇ ਅੱਜ ਨਹੀਂ ਲੱਗੀ ਤੇ ਫਿਰ ਅੱਜ ਕਿਸ ਤਰ੍ਹਾਂ ਫਿਰ?
ਠੀਕ ਹੈ।
ਇਦਾਂ ਹੀ। ਮੇਰੇ ਕੋਲ ਨਾ ਮੇਰੇ ਕੋਲ ਨਾ ਕੰਮ ਜੇ, ਦੋ ਬੋਰੀਆਂ ਸੀਮੈਂਟ ਛੱਡ ਦੋਗੇ? ਟਾਹਲਾ ਸਾਹਿਬ ਤੋਂ ਫੜਨਾ ਦੋ ਬੋਰੀਆਂ ਸੀਮੈਂਟ ਰੁਪਈਆ ਤੇ ਬਾਬਾ ਨੋਹ ਸਿੰਘ ਦੀ ਸਮਾਧ ਤੇ ਦੇ ਦੇਣਾ ਬਸ।
ਕਿੱਥੋਂ ਖਾਣਾ, ਕਿੱਥੋਂ?
ਹਾਂ, ਟਾਹਲਾ ਸਾਹਿਬ ਲਾਗੋਂ ਦੋ ਬੋਰੀਆਂ ਸੀਮੈਂਟ, ਕਿਉਂਕਿ ਤੁਹਾਡੀ ਦਿਹਾੜੀ ਵੀ ਨਹੀਂ ਲੱਗੀ, ਖਾਲੀ ਤੁਸੀਂ ਜਾਂਦੇ ਪਏ ਹੋ।
ਆ ਜਾਓ।
ਹਾਂਜੀ, ਚਲੋ ਆ ਜਾਓ ਫਿਰ, ਆ ਜਾਓ, ਮੈਂ ਵੀ ਆ ਗਿਆ। ਸਵੀਰ ਦੀ ਦਿਹਾੜੀ ਨਹੀਂ ਲੱਗੀ ਤੇ ਸਾਢੇ ਤਿੰਨ ਸੌ ਕਹਿੰਦਾ ਦਿਹਾੜੀ ਆ। ਪਿੱਛੇ ਮੁੜ ਮੁੜ ਕੇ ਵੇਖਣ ਦਿਆ ਵੀਰ, ਕਿਤੇ ਭੱਜ ਤੇ ਨਹੀਂ ਗਏ ਕਿਤੇ, ਹਨਾ? ਉਹਨੂੰ ਇੰਝ ਹੀ ਲੱਗਦਾ ਕਿ ਭਾਈ ਕਿਤੇ ਰੋਟੀ ਮਿਲਣੀ ਹੁਣ, ਉਹ ਕਿਤੇ ਰਹਿ ਨਾ ਜਾਵੇ। ਸੋਹਣੀ ਜਾਣ ਜਾਂਦੇ ਜਾਂਦੇ ਜਾਂਦੇ। ਆ ਜਾਓ, ਆ ਜਾਓ ਭਾਜੀ, ਫਿਰ ਆ ਜਾਓ, ਮਾੜਾ ਮਾਰ ਲਓ, ਆ ਜਾਓ। ਇੱਥੇ ਕੀ ਰੋਕਦੇ, ਇੱਥੇ ਕੀ ਰੋਕਦੇ ਰਹੀਏ, ਮਿਲੀਏ ਵੀਰ ਨੂੰ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆ ਗਿਆ ਵੀਰ ਤੇ। ਆ ਜਾਓ, ਆ ਜਾਓ, ਆ ਜਾਓ ਪਿਆਰਿਓ। ਹਾਂਜੀ ਸਿੰਘ ਸਾਹਿਬ, ਏਦਾਂ ਵਾ, ਕੰਮ ਤਾਂ ਸਾਡੇ ਕੋਲ ਹੈ ਨਹੀਂ, ਕੰਮ ਤਾਂ ਹੈ ਨਹੀਂ, ਪਰ ਆਪਾਂ ਕੀ ਕਿਹਾ ਸੀ ਤੁਹਾਨੂੰ, ਦਿਹਾੜੀ ਦੇਵਾਂਗੇ, ਕੰਮ ਨਹੀਂ ਹੈਗਾ ਸਾਡੇ ਕੋਲ, ਪਰ ਆਪਾਂ ਪੈਸੇ ਜ਼ਰੂਰ ਦੇਣੇ ਤੁਹਾਨੂੰ। ਤੁਹਾਡੀ ਦਿਹਾੜੀ ਨਹੀਂ ਨਾ ਲੱਗੀ, ਆ ਫੜੋ, ਹੱਥ ਵਿਖਾਏ ਆਪਣੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ, ਇਹ ਤੁਹਾਨੂੰ ਬਾਬਾ ਦੀਪ ਸਿੰਘ ਨੇ ਦਿੱਤੇ ਆ, ਗੁਰੂ ਰਾਮਦਾਸ ਪਾਤਸ਼ਾਹ ਨੇ। ਠੀਕ ਆ, ਸਾਡੇ ਕੋਲ ਕੰਮ ਨਹੀਂ ਹੈਗਾ, ਸੀਮਟ ਦੀਆਂ ਬੋਰੀਆਂ ਇਹੀ ਆ।
ਵਾਹਿਗੁਰੂ ਵਾਹਿਗੁਰੂ।
ਖੁਸ਼ ਹੋ? ਤੇ ਤੁਹਾਨੂੰ ਇੱਕ ਤੁਹਾਨੂੰ ਇੱਕ ਹੋਰ ਚੀਜ਼ ਇੱਕ ਦੇਣੀ ਆ, ਦਿਓ ਭਾਜੀ ਇਹਨਾਂ ਨੂੰ। ਦੇਖੋ ਹੈਗਾ ਇੱਕ ਨੰਬਰ ਇਹਨਾਂ ਦਾ। ਇੱਕ ਚੱਪਲ ਵੇਖੋ ਇਹਨਾਂ ਦੇ, ਬੂਟ ਹੈ ਨਹੀਂ ਗੇ, ਬੂਟ ਨਹੀਂ ਹੈਗੇ ਬਾਬਿਓ। ਦੋ ਮਿੰਟ ਖੜ ਜਾਓ। ਕਿ ਤੁਹਾਨੂੰ ਕੀ ਲੱਗਾ ਸੀ, ਸੀਮਟ ਦੀਆਂ ਬੋਰੀਆਂ?
ਅਸੀਂ ਤਾਂ ਚੁੱਕਣ ਨੂੰ ਤਿਆਰ ਮਾਰ ਆਹੋ, ਗੁਰੂ ਘਰ ਨੂੰ ਕੋਈ ਨਾ।
ਨਹੀਂ ਨਹੀਂ ਪਿਆਰਿਓ, ਜਦੋਂ ਤੁਸੀਂ ਕਿਹਾ ਨਾ ਕਿ ਅੱਜ ਦਿਹਾੜੀ ਨਹੀਂ ਲੱਗੀ, ਮੇਰੇ ਮਨ ਨੂੰ ਹੋਇਆ ਨਹੀਂ ਯਾਰ ਆਪਣੇ ਘਰ ਚੱਲਿਆ ਬੱਚਿਆਂ ਵਾਲਾ। ਕਿੰਨੇ ਬੱਚੇ ਤੇਰੇ?
ਦੋ ਬੱਚੇ
ਦੋ, ਦੋ ਬੱਚੇ। ਵਾਹਿਗੁਰੂ। ਬੰਦਾ ਦਾ ਮਨ ਉਦਾਸ ਹੋ ਜਾਂਦਾ ਜਦੋਂ ਦਿਹਾੜੀ ਨਹੀਂ ਲੱਗਦੀ। ਕਿਉਂ ਸਿੰਘ ਸਾਹਿਬ?
ਖਾਲੀ ਹੋਣਾ, ਸਾਰੀ ਦਿਹਾੜੀ ਕੰਮ ਕਰਕੇ ਤੇ ਖਾਲੀ ਹੋਣਾ।
ਖਾਲੀ ਆਉਣਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਤੁਹਾਡੀ ਇੱਕ ਚੀਜ਼ ਦਿੰਦੇ ਆ, ਉਤਰ ਜੋ ਮਾੜਾ ਜਿਹਾ ਇੱਥੇ ਲਾ ਲਓ ਸਾਈਡ ਤੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਦੀ ਪਹਿਲੇ ਕਦੀ ਇਸ ਤਰ੍ਹਾਂ ਹੋਇਆ ਸੀਮਟ ਦੀ ਬੋਰੀਆਂ ਕਿਸੇ ਨੇ ਦਿੱਤੀਆਂ ਇਸ ਤਰ੍ਹਾਂ?
ਕਿੰਨਾ ਇੱਕ ਨੰਬਰ? ਨੌ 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 ਕਹਿੰਦੇ।
ਅੱਠ ਨੌ ਹੋਣਾ, ਨੌ ਜਾਂ ਨੌ।
ਅੱਠ ਨੰਬਰ ਦੇਖਿਓ ਜੇ ਹੈਗਾ ਤੇ। ਅੱਠ ਨੰਬਰ ਹੈਗਾ ਤੇ ਅੱਠ ਨੰਬਰ ਵੇਖ ਲਓ। ਨੌ ਹੈਗਾ, ਦੇ ਦਿਓ ਆ। ਧੰਨ ਗੁਰੂ ਰਾਮਦਾਸ ਜੀ। ਆ ਲਓ, ਆ ਬੈਠੋ, ਪਾਓ ਬਾਬਿਓ, ਬੈਠੋ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆ ਵੀ ਪਾਓ ਬਾਬੇ- ਬਾਬਿਓ। ਇਹ ਕਿੰਨੀਆਂ ਭਾਰੀਆਂ ਸੀਮਟ ਦੀਆਂ ਬੋਰੀਆਂ, ਇਹ ਕਿੰਨੀਆਂ ਭਾਰੀਆਂ ਹੋਈਆਂ ਵਾ। ਵਾਹਿਗੁਰੂ ਵਾਹਿਗੁਰੂ। ਹਾਂਜੀ, ਕਿੰਨੀਆਂ ਕੁ ਭਾਰੀਆਂ ਸੀਮਟ ਦੀਆਂ ਬੋਰੀਆਂ? ਬਹੁਤ ਭਾਰੀਆਂ। ਚਲੋ ਠੀਕ ਹੈ ਪਿਆਰਿਓ, ਸੀਮਟ ਦੀ ਬੋਰੀ ਤਾਂ ਹੈ ਨਹੀਂ। ਤੇ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਚਲੋ ਠੀਕ ਹੈ ਜੀ, ਖੁਸ਼ ਰਹੋ। ਓਕੇ ਬਾਈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਚਲਿਏ ਪਿਆਰਿਓ।